ਤੇ ਜਿੱਥੇ ਮਾਵਾਂ ਆਪਣੇ ਫਰਜ਼ਾਂ ਨੂੰ ਭੁੱਲ ਰਹੀਆਂ ਨੇ, ਗੁਰੂ ਦੇ ਬਖਸ਼ੇ ਰਾਹ ਤੋਂ ਦੂਰ ਹੋ ਰਹੀਆਂ ਨੇ, ਉੱਥੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਕੌਣ ਜੋੜੂ? ਅੱਜ ਦੇ ਸਮੇਂ ਵਿੱਚ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ ਇਹ ਮੰਨ ਲਿਆ ਵਾ ਕਿ ਅਸੀਂ ਫੈਸ਼ਨ ਦੀ ਮੂਰਤ ਬਣਨਾ ਵਾ, ਮੋਡਰਨ ਬਣਨਾ ਵਾ, ਤੇ ਮੋਡਰਨ ਬਣਨ ਦੇ ਚੱਕਰ ਵਿੱਚ ਉਹ ਆਪਣੇ ਗੁਰੂ ਤੋਂ ਬੇਮੁਖ ਹੋ ਰਹੀਆਂ ਨੇ। ਉਹਨਾਂ ਲਈ ਵਾਲ ਕਟਵਾਉਣੇ, ਭਰਵੱਟੇ ਮਨਵਾਉਣੇ ਇੱਕ ਰੀਤ ਬਣ ਗਈ ਆ। ਨਿੱਕੇ ਨਿੱਕੇ ਕੱਪੜੇ ਪਾਉਣੇ ਉਹਨਾਂ ਨੂੰ ਵਧੀਆ ਲੱਗਦੇ ਆ। ਤੇ ਜੇਕਰ ਮਾਵਾਂ ਹੀ ਆਪਣੇ ਫਰਜ਼ ਭੁੱਲਦੀਆਂ ਜਾ ਰਹੀਆਂ ਨੇ, ਉੱਥੇ ਬੱਚੇ ਕਿਵੇਂ ਯਾਦ ਰੱਖਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਵਿੱਚ ਆ ਰਹੀ ਧਾਰਮਿਕ ਗਿਰਾਵਟ ਵੱਲ ਧਿਆਨ ਮਾਰੀਏ ਤਾਂ ਇੱਕ ਹੀ ਸਵਾਲ ਮਨ ਵਿੱਚ ਆਉਂਦਾ ਕਿ ਇਸ ਦਾ ਜ਼ਿੰਮੇਵਾਰ ਕੌਣ ਆ? ਕਹਿੰਦੇ ਨੇ ਕਿ ਮਾਂ ਹੀ ਹੁੰਦੀ ਆ ਜਿਹੜੀ ਬੱਚੇ ਨੂੰ ਜੀਵਨ ਜਾਚ ਸਿਖਾਉਂਦੀ ਆ, ਤੇ ਮਾਂ ਦਾ ਬੱਚੇ ਦੇ ਜੀਵਨ ਵਿੱਚ ਬਹੁਤ ਅਹਿਮ ਰੋਲ ਹੁੰਦਾ ਹੈ। ਜਿਹੜੀਆਂ ਮਾਵਾਂ ਧਰਮ ਦੇ ਰਾਹ ਤੇ ਤੁਰਦੀਆਂ ਨੇ, ਉਹਨਾਂ ਦੇ ਬੱਚੇ ਵੀ ਧਰਮ ਦੇ ਰਾਹ ਤੇ ਤੁਰਦੇ ਨੇ, ਕਿਉਂਕਿ ਉਹ ਉਹਨਾਂ ਨੂੰ ਧਰਮ ਦੇ ਰਾਹ ਤੇ ਤੋਰ ਕੇ ਅਣਖ ਨਾਲ ਜਿਉਣਾ ਸਿਖਾਉਂਦੀਆਂ ਨੇ। ਤੇ ਅਜਿਹੀਆਂ ਮਾਵਾਂ ਦੀ ਸਿੱਖਿਆ ਸਦਕਾ ਹੀ ਸਿੱਖ ਇਤਿਹਾਸ ਵਿੱਚ ਮਹਾਨ ਸੂਰਮੇ ਯੋਧੇ ਹੋਏ ਨੇ, ਜਿਨ੍ਹਾਂ ਦਾ ਨਾਂ ਇਤਿਹਾਸ ਵਿੱਚ ਕੋਹੇਨੂਰ ਦੇ ਹੀਰੇ ਵਾਂਗ ਚਮਕਦਾ ਹੈ। ਪਰ ਅਫਸੋਸ, ਅੱਜ ਦੇ ਬੱਚੇ ਆਪਣਾ ਇਤਿਹਾਸ ਭੁੱਲਦੇ ਜਾ ਰਹੇ ਨੇ, ਕਿਉਂਕਿ ਅੱਜ ਦੇ ਸਮੇਂ ਵਿੱਚ ਵਿਗਿਆਨ ਦੀ ਰਫ਼ਤਾਰ ਤੇਜ਼ ਹੋ ਚੁੱਕੀ ਆ ਤੇ ਇਤਿਹਾਸ ਪਛੜ ਚੁੱਕਿਆ। ਮਾਵਾਂ ਮੋਡਰਨ ਬਣਨ ਦੇ ਚੱਕਰ ਵਿੱਚ ਆਪਣੇ ਫਰਜ਼ਾਂ ਨੂੰ ਭੁੱਲਦੀਆਂ ਜਾ ਰਹੀਆਂ ਨੇ। ਤੇ ਜਿੱਥੇ ਮਾਵਾਂ ਆਪਣੇ ਫਰਜ਼ਾਂ ਨੂੰ ਭੁੱਲ ਰਹੀਆਂ ਨੇ, ਗੁਰੂ ਦੇ ਬਖਸ਼ੇ ਰਾਹ ਤੋਂ ਦੂਰ ਹੋ ਰਹੀਆਂ ਨੇ, ਉੱਥੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਕੌਣ ਜੋੜੂ? ਅੱਜ ਦੇ ਸਮੇਂ ਵਿੱਚ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ ਇਹ ਮੰਨ ਲਿਆ ਵਾ ਕਿ ਅਸੀਂ ਫੈਸ਼ਨ ਦੀ ਮੂਰਤ ਬਣਨਾ ਵਾ, ਮੋਡਰਨ ਬਣਨਾ ਵਾ, ਤੇ ਮੋਡਰਨ ਬਣਨ ਦੇ ਚੱਕਰ ਵਿੱਚ ਉਹ ਆਪਣੇ ਗੁਰੂ ਤੋਂ ਬੇਮੁਖ ਹੋ ਰਹੀਆਂ ਨੇ। ਉਹਨਾਂ ਲਈ ਵਾਲ ਕਟਵਾਉਣੇ, ਭਰਵੱਟੇ ਮਨਵਾਉਣੇ ਇੱਕ ਰੀਤ ਬਣ ਗਈ ਆ। ਨਿੱਕੇ ਨਿੱਕੇ ਕੱਪੜੇ ਪਾਉਣੇ ਉਹਨਾਂ ਨੂੰ ਵਧੀਆ ਲੱਗਦੇ ਆ। ਤੇ ਜੇਕਰ ਮਾਵਾਂ ਹੀ ਆਪਣੇ ਫਰਜ਼ ਭੁੱਲਦੀਆਂ ਜਾ ਰਹੀਆਂ ਨੇ, ਉੱਥੇ ਬੱਚੇ ਕਿਵੇਂ ਯਾਦ ਰੱਖਣਗੇ?
ਮਾਵਾਂ ਆਪਣੇ ਇਤਿਹਾਸ ਤੋਂ, ਸੱਭਿਆਚਾਰ ਤੋਂ, ਵਿਰਸੇ ਤੋਂ ਦੂਰ ਜਾ ਰਹੀਆਂ ਨੇ, ਉੱਥੇ ਬੱਚੇ ਕਿਵੇਂ ਨੇੜੇ ਰਹਿ ਸਕਦੇ ਨੇ? ਮਾਵਾਂ ਹੀ ਪੱਛਮੀ ਸੱਭਿਆਚਾਰ ਨੂੰ ਤਰਜੀਹ ਦੇ ਰਹੀਆਂ ਨੇ, ਉੱਥੇ ਬੱਚੇ ਕਿਵੇਂ ਪਿੱਛੇ ਹਟ ਜਾਣਗੇ? ਸਿਆਣੇ ਕਹਿੰਦੇ ਨੇ ਕਿ ਮਿੱਟੀ ਦੇ ਭਾਂਡੇ ਨੂੰ ਜਿਸ ਸਾਂਚੇ ਵਿੱਚ ਢਾਲੀਏ, ਉਹ ਢਲ ਜਾਂਦਾ ਵਾ। ਉਸੇ ਤਰ੍ਹਾਂ ਹੀ ਬੱਚੇ ਨੂੰ ਬਚਪਨ ਵਿੱਚ ਜਿਹੋ ਜਿਹੀ ਆਪਾਂ ਪਰਵਰਿਸ਼ ਦਵਾਂਗੇ, ਉਹ ਉਸੇ ਤਰ੍ਹਾਂ ਦਾ ਹੀ ਬਣ ਜਾਵੇਗਾ, ਉਹਦੇ ਵਿੱਚ ਉਸੇ ਪਰਵਰਿਸ਼ ਦੇ ਗੁਣ ਆਉਣਗੇ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਗੁਰੂ ਦੇ ਬਖਸ਼ੇ ਰਾਹ ਤੇ ਤੁਰਨ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪ ਨੂੰ ਗੁਰੂ ਦੇ ਬਖਸ਼ੇ ਰਾਹ ਤੇ ਤੁਰਨਾ ਚਾਹੀਦਾ ਹੈ। ਗੁਰਬਾਣੀ ਦੇ ਨਾਲ ਜੁੜਨਾ ਸਾਨੂੰ ਪਵੇਗਾ, ਗੁਰੂ ਤੋਂ ਸੇਧ ਲੈਣੀ ਪਊਗੀ, ਗੁਰੂ ਦੇ ਲੜ ਲੱਗਣਾ ਪਵੇਗਾ, ਫੇਰ ਹੀ ਸਾਡੇ ਬੱਚੇ ਗੁਰੂ ਦੇ ਬਖਸ਼ੇ ਰਾਹ ਤੇ ਤੁਰ ਸਕਣਗੇ, ਫੇਰ ਹੀ ਅਸੀਂ ਉਹਨਾਂ ਨੂੰ ਗੁਰੂ ਦੇ ਬਖਸ਼ੇ ਰਾਹ ਤੇ ਤੋਰ ਸਕਾਂਗੇ। ਸੋ ਆਓ ਆਪਾਂ ਵੀ ਕੋਸ਼ਿਸ਼ ਕਰੀਏ ਗੁਰੂ ਦੇ ਰਾਹ ਤੇ ਤੁਰਨ ਦੀ ਤੇ ਆਪਣੇ ਬੱਚਿਆਂ ਨੂੰ ਵੀ ਗੁਰੂ ਦੇ ਰਾਹ ਤੇ ਤੋਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।